ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਅਤੇ ਸ਼੍ਰੀ ਨਾਮ ਦੁਰਗਾ ਭਜਨ ਮੰਡਲੀ ਵੱਲੋਂ ਸਾਂਝੇ ਤੌਰ ਤੇ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਖੂਨਦਾਨ ਕੈਂਪ ਲਗਾਇਆ ਗਿਆ ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਨੂੰ ਸਮਰਪਿਤ। ਤਾਂ ਜਿਵੇਂ ਕਿ ਸ਼ਹਿਰ ਕੋਟਕਪੂਰਾ ਸਾਨੂੰ ਹਰ ਸਾਲ ਸਹਿ ਸਹਿਯੋਗ ਕਰਦਾ ਹੈ ਤੇ ਇਸ ਵਾਰ ਵੀ ਬਹੁਤ ਸਹਿਯੋਗ ਆ ਰਿਹਾ, ਤਾਂ ਧੰਨਵਾਦ ਜੀ। ਤੇ ਪੰਜਾਬ ਦਾ ਜੋ ਮਾਹੌਲ ਹੈ ਨਸ਼ਿਆਂ ਦਾ, ਤਾਂ ਨੌਜਵਾਨ ਪੀੜ੍ਹੀ ਨੂੰ ਸਾਡੇ ਕਲੱਬ ਵੱਲੋਂ ਇਹ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਚੰਗੇ ਕੰਮ ਵੱਲ ਨੂੰ ਤੁਰੋ। ਤਾਂ ਆਪ ਜੀ ਦਾ ਬਹੁਤ ਧੰਨਵਾਦ। ਜੈ ਗੁਰਦੇਵ, ਧੰਨਵਾਦ। ਦੇਵ, ਧੰਨ ਗੁਰਦੇਵ, ਜੈ ਮਾਂ ਚਿੰਤਪੁਰਨੀ ਕਲੱਬ ਦਾ ਚੇਅਰਮੈਨ ਹਨੀ ਸਿੰਘ ਬੇਨਤੀ ਕਰ ਰਿਹਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਨਾਮ ਦੁਰਗਾ ਭਜਨ ਮੰਡਲੀ ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਸਾਂਝੇ ਤੌਰ ਤੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਪ੍ਰੇਮ ਨਗਰ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਬਿਲਕੁਲ ਸਾਹਮਣੇ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ। ਤਾਂ ਬੇਨਤੀ ਹੈ, ਵੱਧ ਚੜ੍ਹ ਕੇ ਸਹਿਯੋਗ ਕਰੋ ਅਰੇ ਖੂਨਦਾਨ ਕਰੋ, ਖੂਨਦਾਨ ਮਹਾਦਾਨ। ਜੈ ਮਾਤਾ ਦੀ, ਜੈ ਗੁਰਦੇਵ, ਧੰਨਵਾਦ।
ਹਾਂਜੀ ਸੁੱਖੀ ਜੀ, ਅੱਜ ਜੋ ਖੂਨਦਾਨ ਕੈਂਪ ਲਗਾਇਆ ਗਿਆ ਉਹਦੇ ਬਾਰੇ ਕੀ ਕਹੋਗੇ?
ਪਹਿਲਾਂ ਤਾਂ ਤੁਹਾਡਾ ਦਿਲੋਂ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਹੋ। ਔਰ ਜੋ ਕਿ ਕੱਲ ਸ਼੍ਰੀ ਰਵਿਦਾਸ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਸੰਗਤ ਇੱਥੇ ਸੇਵਾ ਕੀਤੀ, ਬੜਾ ਮਨ ਖੁਸ਼ ਹੋਇਆ ਜੀ। ਤਾਂ ਆਪ ਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਜਿੰਨੇ ਵੀ ਸਾਡੇ ਭੈਣ ਭਰਾ ਇਕੱਠੇ ਹੋ ਕੇ ਪ੍ਰਕਾਸ਼ ਦਿਹਾੜੇ ਗਏ, ਯਾਤਰਾ ਕੀਤੀ, ਬਹੁਤ ਸੋਹਣਾ ਲੱਗਿਆ। ਔਰ ਜਿਹੜਾ ਅੱਜ ਕੈਂਪ ਲਾਇਆ ਗਿਆ ਮਾਂ ਚਿੰਤਪੁਰਨੀ ਕਲੱਬ ਵੱਲੋਂ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਮਾਂ ਚਿੰਤਪੁਰਨੀ ਕਲੱਬ ਵੱਲੋਂ ਕੈਂਪ ਲਗਾਇਆ ਜਾਂਦਾ ਵਾ। ਔਰ ਸਾਨੂੰ ਬੜਾ ਮਾਣ ਹੁੰਦਾ ਚੀਜ਼ ਦਾ ਵੀ ਜਿਹੜਾ ਖੂਨਦਾਨ ਕੈਂਪ ਆ ਜੀ, ਉਹ ਮਹਾਂਦਾਨ ਆ, ਕਿਉਂਕਿ ਕਿਸੇ ਵੀ ਪੇ- ਅਹ ਕਿਸੇ ਪੇਸ਼ੈਂਟ ਨੂੰ ਜਦੋਂ ਮਰਜ਼ੀ ਲੋੜ ਪੈ ਸਕਦੀ ਆ। ਤਾਂ ਕਲੱਬ ਹਮੇਸ਼ਾ ਕੋਈ ਨਾ ਕੋਈ ਚੰਗੇ ਕੰਮ ਕਰਦਾ ਰਹਿੰਦਾ, ਜਿਵੇਂ ਬੂਟੇ ਲਗਾਉਣੇ ਆ ਜਾਂ ਕੋਈ ਪ੍ਰੋਗਰਾਮ ਕਰਾਉਣਾ ਜਾਂ ਕਿਸੇ ਹੈਲਪ ਕਰਨੀ, ਬਲੱਡ ਕੈਂਪ ਲਗਾਉਣਾ, ਇੱਦਾਂ ਦੇ ਵੱਖਰੇ ਵੱਖਰੇ ਤਰੀਕੇ ਕੰਮ ਕਰਦੇ ਰਹਿੰਦੇ ਆ। ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਸਾਡੇ ਨਾਲ ਕਿ ਮੈਡਮ ਅੰਜੂ ਜੀ ਸਾਡੇ ਨਾਲ ਤੁਰੇ ਹੋਏ ਆ ਜੀ, ਸਾਡੇ ਨਾਲ ਸੇਵਾ 'ਚ ਜਾਣੀ ਕਿ ਨਾਲ ਸਹਿਯੋਗ ਕਰ ਰਹੇ ਆ। ਤਾਂ ਸਾਨੂੰ ਇਹਨਾਂ ਵੱਲੋਂ ਜੋ ਸਹਿਯੋਗ ਆ ਰਿਹਾ ਵਾ, ਅਸੀਂ ਇਹਨਾਂ ਦਿਲੋਂ ਧੰਨਵਾਦ ਕਰਦੇ ਹਾਂ ਜੀ। ਔਰ ਮਾਂ ਚਿੰਤਪੁਰਨੀ ਕਲੱਬ ਹੋਰ ਵੀ ਅੱਗੇ ਕੰਮ ਕਰਦੇ ਰਹੇਗੀ।
ਕਿੰਨਵਾਂ ਕੈਂਪ ਲੱਗਾ ਜੀ?
ਇਹ ਸਾਡਾ ਇਸ ਟਾਈਮ ਤੀਜਾ ਕੈਂਪ ਲੱਗਿਆ ਜੀ। ਸਾਡਾ ਜਦੋਂ ਵੀ ਆਪਣੇ ਪ੍ਰਕਾਸ਼ ਦਿਹਾੜਾ ਹੁੰਦਾ ਜੀ, ਉਸ ਤੋਂ ਅਗਲੇ ਦਿਨ ਅਸੀਂ ਕੈਂਪ ਲਗਾਉਂਦੇ ਹਾਂ ਜੀ। ਤਾਂ ਇਸ ਟਾਈਮ ਸਾਡਾ ਤੀਜਾ ਸਾਡਾ ਕੈਂਪ ਲੱਗਿਆ ਜੀ। ਤਾਂ ਸਾਨੂੰ ਬੜੀ ਖੁਸ਼ੀ ਗੱਲ ਆ, ਜਿਹਨੇ ਇਕਜੁੱਟ ਹੋ ਕੇ ਸਾਰਾ ਹੀ ਪਰਿਵਾਰ ਇਕਜੁੱਟ ਹੋ ਕੇ ਕੰਮ ਕਰਦਾ ਜੀ, ਸੇਵਾ ਕਰਦਾ ਵਾ, ਸਾਨੂੰ ਮਾਣ ਬੜਾ ਮਹਿਸੂਸ ਹੁੰਦਾ ਜੀ।
ਸਮਾਜ ਦੇ ਲੋਕਾਂ ਨੂੰ ਕੀ ਸੇਵਾ ਆਪਣਾ ਸੰਦੇਸ਼ ਦੇਣਾ ਚਾਹੋਗੇ?
ਸਮਾਜ ਦੇ ਅਸੀਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਹੋ ਸਕਦੇ ਭੈਣ ਭਰਾ ਇਕੱਠੇ ਹੋ ਕੇ ਇਕਜੁੱਟ ਹੋ ਕੇ ਕਲੱਬ ਬਣਾਓ, ਜਥੇਬੰਦੀਆਂ ਬਣਾਓ, ਜਿਹਦੇ ਵਿੱਚ ਜੀ ਆਪਾਂ ਵੱਧ ਸਹਿਯੋਗ ਕਰਕੇ ਆਪਾਂ ਲੋਕਾਂ ਦੇ ਘਰੋਂ ਚੰਗਾ ਚੰਗਾ ਮੈਸੇਜ ਪਹੁੰਚਾ ਸਕੀਏ ਔਰ ਚੰਗੀ ਹੋਰ ਗਾਂਹ ਸੇਵਾ ਕਰ ਸਕੀਏ।
ਸਰ, ਕਿੰਨਾ ਟਾਰਗੇਟ ਰੱਖਿਆ ਗਿਆ?
ਜੇ ਕੋਈ ਸਾਡੀ ਟੀਮ ਦੇ ਨਾਲ ਜੁੜਨਾ ਚਾਹੁੰਦਾ ਮੈਂਬਰ, ਤੇ ਉਹ ਸਾਡੀ ਟੀਮ ਦੇ ਨਾਲ ਜੁੜ ਸਕਦਾ।
ਸਰ, ਕਿੰਨਾ ਟਾਰਗੇਟ ਰੱਖਿਆ ਗਿਆ?
ਟਾਰਗੇਟ ਸ਼ੁਰੂ ਹੋਇਆ ਜੀ, ਹਜੇ ਘੱਟ ਹੋਇਆ। ਵੇਖੋ, ਇਹ ਦੋ ਇੱਕ ਕੈਂਪ ਬਣਾਇਆ ਗਿਆ, ਤਾਂ ਕਿੰਨਾ ਟਾਰਗੇਟ ਪੂਰਾ ਕਰਦੇ ਆ ਜੀ। ਉਹ ਟਾਇਆ ਹਮੇਸ਼ਾ ਰਿਕਾਰਡ ਤੋੜਿਆ ਜਾਂਦਾ ਕਿਤੇ ਨਾ ਕਿਤੇ।
ਪਿਛਲੀ ਵਾਰ ਕਿੰਨਾ ਟਾਰਗੇਟ ਹੋ ਗਿਆ?
ਸਾਡਾ ਪਿਛਲਾ ਮਾਮਲਾ ਇਕਵੰਜਾ ਤੋਂ ਸੱਤਰ ਕੁ ਸੀਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੀ, ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਸਾਲਾਨਾ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਂਦਾ। ਉੱਥੇ ਸਿੱਖਾਂ ਦਾ ਰੂਪ ਹੈ ਰਵਿਦਾਸ ਮੰਦਿਰ ਤੇ ਹਰ ਸਾਲ ਵਾਂਗੂ ਫੇਰ ਸ਼ਲਾਘਾਯੋਗ ਕਦਮ ਕੀਤਾ ਜਾ ਰਿਹਾ ਤੇ ਬਹੁਤ ਨੌਜਵਾਨ ਇੱਥੇ ਪਹੁੰਚੇ ਆ ਜੋ ਕਿ ਅ, ਮਰੀਜ਼ਾਂ ਲਈ ਖੂਨ ਦੇ ਰਹੇ ਆ। ਤੇ ਮੈਂ ਚਾਹੁੰਦਾ ਇਸੇ ਤਰ੍ਹਾਂ ਸਾਰੇ ਇਕੱਠੇ ਹੋ ਕੇ ਆਪਾਂ ਸਮਾਜ ਨੂੰ ਇੱਕ ਬਿਹਤਰ ਜਗ੍ਹਾ ਬਣਾਈਏ, ਜਿਵੇਂ ਸਾਡੇ ਨੌਜਵਾਨ ਸਾਥੀ ਇਹ ਕੰਮ ਕਰ ਰਹੇ ਆ ਤੇ ਐਂ ਹੀ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਐਂ ਅੱਗੇ ਜਾਵੇ।
ਇੱਕ ਮਿੰਟ।
ਹਾਂਜੀ, ਬਹੁਤ ਧੰਨਵਾਦ ਜੀ। ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਉਹਦੇ ਵਿੱਚ ਜਿੱਥੇ ਇਹਨਾਂ ਨੇ ਪੱਤਰਕਾਰਾਂ ਦਾ ਸਨਮਾਨ ਕੀਤਾ ਹੈ, ਉੱਥੇ ਜਿਹੜੇ ਖੂਨਦਾਨੀ ਨੇ ਉਹਨਾਂ ਦਾ ਵੀ ਨਾਲ ਦੀ ਨਾਲ ਸਨਮਾਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਬੇਨਤੀ ਹੈ ਕਿ ਖੂਨਦਾਨ ਮਾਂਦਾਨ, ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਕਿ ਤੁਹਾਡੇ ਤੋਂ ਪ੍ਰੇਰਿਤ ਹੋ ਕੇ ਹੋਰ ਲੋਕ ਵੀ ਖੂਨਦਾਨ ਕਰਨ ਤੇ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।